ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਵਾਸ਼ਨਾ ਹੈ ਨਾ, ਉਹ ਬੰਦੇ ਦਾ ਪਿੱਛਾ ਕਰਦੀ ਹੈ, ਕਿਉਂਕਿ ਵਾਸ਼ਨਾ ਇੱਕ ਐਸਾ ਦੁਸ਼ਮਣ ਹੈ ਜੋ ਤੁਹਾਡੇ ਅੰਦਰ ਹੈ ਔਰ ਆਪਣੇ ਆਪ ਦੇ ਨਾਲ ਲੜਨਾ ਦੁਨੀਆ ਦੇ ਅੰਦਰ ਸਭ ਤੋਂ ਕਠਿਨ ਹੈ। ਦੁਨੀਆ ਦੇ ਜੇਤੂ ਜਿਹੜੇ ਯੋਧੇ ਨੇ, ਉਹ ਵੀ ਕਦੇ-ਕਦੇ ਆਪਣੇ ਆਪ ਤੋਂ ਹਾਰੇ ਹੋਏ ਮਿਲਦੇ ਨੇ, ਕਦੇ-ਕਦੇ ਕੀ, ਉਹ ਆਪਣੇ ਆਪ ਤੋਂ ਹਾਰੇ ਹੋਏ ਮਿਲਦੇ ਨੇ, ਕਿਉਂਕਿ ਜਿਹੜਾ ਦੁਸ਼ਮਣ ਹੈ, ਇਹਦੇ ਉੱਤੇ ਨਾ ਤਲਵਾਰ ਦਾ ਅਸਰ, ਨਾ ਗੋਲੀ ਦਾ ਅਸਰ, ਨਾ ਬੰਦੂਕ ਦਾ ਅਸਰ, ਨਾ ਹੋਰ ਕਿਸੇ ਢੰਗ ਤਰੀਕੇ ਦਾ ਅਸਰ। ਕਿਵੇਂ ਅੰਦਰ ਦੀ ਵਾਸ਼ਨਾ ਨੂੰ ਮਾਰੋਗੇ? ਡਾਂਗ ਮਾਰੋਗੇ? ਤਲਵਾਰ ਨਾਲ ਖਤਮ ਕਰੋਗੇ? ਤੀਰ ਚਲਾਓਗੇ? ਕੀ ਕਰੋਗੇ? ਅੰਦਰ ਦੀ ਵਾਸ਼ਨਾ ਜਿਹੜੀ ਮਰਦੀ ਹੈ ਨਾ, ਉਹ ਸ਼ੁੱਧ ਵਿਚਾਰਾਂ ਦੇ ਨਾਲ, ਚੰਗੇ ਸਾਹਿਤ ਦੇ ਨਾਲ, ਉੱਤਮ ਵਿਚਾਰਾਂ ਦੇ ਨਾਲ ਜੋ gurbani ਵਿੱਚੋਂ ਮਿਲਣ, ਐਸੇ ਵਿਚਾਰਾਂ ਦੇ ਨਾਲ ਵਾਸ਼ਨਾ ਨੂੰ ਕਾਬੂ ਕੀਤਾ ਜਾ ਸਕਦਾ ਹੈ। ਪਰ ਅਸੀਂ ਵਾਸ਼ਨਾ ਨੂੰ ਦੂਜੇ ਢੰਗ ਦੇ ਨਾਲ ਮਾਰਨ ਦਾ ਯਤਨ ਕਰਦੇ ਹਾਂ ਜਾਂ ਮਰੀ ਹੋਈ ਸਮਝਣ ਦਾ ਭੁਲੇਖਾ ਪਾ ਲੈਂਦੇ ਹਾਂ। ਜਿੰਨੇ ਪਖੰਡੀ ਸਾਧ ਨੇ ਡੇਰੇ ਬਣਾ ਬਣਾ ਕੇ ਬਹਿ ਗਏ, ਕੀ ਸਮਝਦੇ ਹੋ ਇਹਨਾਂ ਦੀ ਵਾਸ਼ਨਾ ਮਰ ਗਈ? ਹੁਣ ਤੁਹਾਡੇ ਵਿੱਚੋਂ ਕਿਸੇ ਨਾ ਕਿਸੇ ਮਨ ਦੇ ਅੰਦਰ ਇਹ ਸ਼ੰਕਾ ਬਣਦਾ ਹੋਏਗਾ ਵੀ ਮੇਰੇ ਕੋਲ ਕੀ ਸਬੂਤ ਹੈ ਵੀ ਇਹਨਾਂ ਦੀ ਵਾਸ਼ਨਾ ਮਰੀ ਜਾਂ ਨਾ ਮਰੀ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਅਗਰ ਬਰਫ਼ ਨੂੰ ਹੱਥ ਲਾਓਗੇ ਤੇ ਪਤਾ ਲੱਗੇਗਾ ਨਾ ਵੀ ਠੰਡੀ ਹੈ। ਅੱਗ ਨੂੰ ਹੱਥ ਲਾਓਗੇ ਤੇ ਅੱਗ ਦੇ ਸੁਭਾਅ ਦਾ ਪਤਾ ਲੱਗੇਗਾ ਨਾ ਵੀ ਗਰਮ ਹੈ, ਤੁਹਾਡਾ ਹੱਥ ਸਾੜ ਰਹੀ ਹੈ। ਬਾਹਰ ਖਲੋਵੋਗੇ, ਪਤਾ ਲੱਗ ਜਾਂਦਾ ਗਰਮੀ ਹੈ। ਬਾਹਰ ਖਲੋਵੋਗੇ ਤੇ ਪਤਾ ਲੱਗ ਜਾਂਦਾ ਹੈ ਵੀ ਹਵਾ ਆ ਰਹੀ ਹੈ ਤੇ ਸੀਤ ਲਹਿਰ ਆ ਰਹੀ ਹੈ, ਠੰਡੀ ਹਵਾ ਆ ਰਹੀ। ਪੁੱਛਣ ਦੀ ਲੋੜ ਨਹੀਂ ਨਾ ਪੈਂਦੀ ਵੀ ਠੰਡ ਹੈ ਜਾਂ ਗਰਮੀ। ਖੈਰ, ਇਦਾਂ ਹੀ ਇਹਨਾਂ ਦਾ ਕਿਰਦਾਰ, ਇਹਨਾਂ ਦੇ ਕਰਮ, ਇਹਨਾਂ ਦਾ ਚਾਲ ਚਲਨ, ਇਹਨਾਂ ਦਾ ਬੋਲਣਾ, ਇਹਨਾਂ ਦਾ ਵੇਖਣਾ, ਇਹਨਾਂ ਦਾ ਸਾਰਾ ਵਿਹਾਰ ਪਿਆਰ, ਉਹ ਜਦੋਂ ਤੁਸੀਂ ਬਰੀਕੀਆਂ ਨੋਟ ਕਰਨੀਆਂ ਸ਼ੁਰੂ ਕਰੋਗੇ ਤੇ ਆਪਣੇ ਆਪ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਦੀ ਵਾਸ਼ਨਾ ਕਾਬੂ ਵਿੱਚ ਹੈ ਜਾਂ ਕਾਬੂ ਵਿੱਚ ਨਹੀਂ ਹੈ। ਤਾਂ ਮੈਂ ਇਹ ਕਹਿ ਸਕਣਾ ਦਾਅਵੇ ਦੇ ਨਾਲ, ਵਿਰਲਿਆਂ ਨੂੰ ਛੱਡ ਕੇ ਬਹੁਤਿਆਂ ਦੀ ਵਾਸ਼ਨਾ ਆਪਣੇ ਕੰਟਰੋਲ ਵਿੱਚ ਨਹੀਂ ਹੈ। ਸਿਰਫ ਫਰਕ ਇੰਨਾ ਹੈ ਵੀ ਉਹਨਾਂ ਨੇ ਘਰ ਛੱਡਿਆ ਹੈ ਤੇ ਡੇਰੇ ਬਣਾ ਲਏ ਨੇ, ਬਾਲ ਬੱਚਿਆਂ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਭੱਜੇ ਨੇ ਤੇ ਚੇਲੇ ਪਾਲ ਲਏ ਨੇ, ਘਰ ਦੀ ਇਸਤਰੀ ਨੂੰ ਛੱਡਿਆ ਹੈ ਤੇ ਮਨ ਦੇ ਅੰਦਰ ਵੀ ਮੈਲ ਹੈ ਤੇ ਅੱਖ ਦੇ ਅੰਦਰ ਵੀ ਮੈਲ ਹੈ। ਜੇ ਅੱਖ ਦੇ ਅੰਦਰ ਮੈਲ ਨਾ ਹੋਵੇ, ਮਨ ਦੇ ਅੰਦਰ ਮੈਲ ਨਾ ਹੋਵੇ, ਨਾ ਉਵੇਂ ਦੇ ਸੁਪਨੇ ਆਉਂਦੇ ਨੇ, ਨਾ ਸੁਪਨਿਆਂ 'ਚ ਵਿਆਹ ਹੁੰਦੇ ਨੇ, ਨਾ ਬੰਦਾ ਉਹ ਸੋਚਾਂ ਸੋਚਦਾ, ਕਿਉਂਕਿ ਵਾਸ਼ਨਾ ਹੀ ਹੈ ਜਿਹੜੀ ਰੂਪ ਬਦਲ ਬਦਲ ਕੇ ਤੁਹਾਡੀ ਕਿਸੇ ਢੰਗ ਨਾਲ ਬਾਹਰ ਆਉਂਦੀ ਹੈ। ਸੁੰਦਰ ਰੂਪ ਨੂੰ ਵੇਖ ਕੇ, ਸੁੰਦਰ ਇਸਤਰੀ ਨੂੰ ਵੇਖ ਕੇ ਲਾਲਾਂ ਅਗਰ ਕੋਈ ਸੁੱਟਦਾ ਹੋਇਆ ਨਜ਼ਰ ਪੈਂਦਾ ਹੈ ਤੇ ਕੀ ਕਹੋਗੇ ਵੀ ਉਸ ਇਸਤਰੀ ਵਿੱਚੋਂ ਇਹਨੂੰ ਆਪਣੀ ਧੀ ਦਿਸਦੀ ਜਾਂ ਆਪਣੀ ਭੈਣ ਨਜ਼ਰ ਆ ਰਹੀ ਹੈ, ਜਾਂ ਇਹਦੀ ਵਾਸ਼ਨਾ ਇਹਨੂੰ ਕੀ ਵਿਖਾਉਣ ਦਾ ਯਤਨ ਕਰ ਰਹੀ ਹੈ? ਸਮਝ ਸਕਦੇ ਹੋ ਨਾ ਬੜੇ ਆਰਾਮ ਦੇ ਨਾਲ।
ਇੱਕ ਮੈਂ ਹੋਰ ਗੱਲ ਕਹਿਣਾ ਵੀ ਜਿੰਨਾ ਭੱਜੋਗੇ, ਵਾਸ਼ਨਾ ਤੁਹਾਡਾ ਉਨਾ ਹੀ ਪਿੱਛਾ ਕਰੇਗੀ। ਨਾ ਤੇ ਜ਼ਮੀਨ ਦੇ ਹੇਠਾਂ ਗੁਫਾ ਵਿੱਚ ਜਾ ਕੇ ਵਾਸ਼ਨਾ ਤੋਂ ਛੁਟਕਾਰਾ ਹੈ, ਨਾ ਹਿਮਾਲਿਆ ਦੀ ਚੋਟੀ ਤੇ ਜਾ ਕੇ ਵਾਸ਼ਨਾ ਤੋਂ ਛੁਟਕਾਰਾ ਹੈ, ਨਾ ਗੁਰਦੁਆਰੇ ਮੰਦਰ ਮਸਜਿਦ ਵਿੱਚ ਬਹਿ ਕੇ ਵਾਸ਼ਨਾ ਤੋਂ ਛੁਟਕਾਰਾ ਹੈ। ਅਗਰ ਵਾਸ਼ਨਾ ਕੰਟਰੋਲ ਵਿੱਚ ਆਉਂਦੀ ਹੈ, ਕਾਬੂ ਵਿੱਚ ਆਉਂਦੀ ਹੈ, ਤੇ ਘਰ ਬੈਠਿਆਂ ਵੀ ਆ ਜਾਂਦੀ ਹੈ, ਨਾ ਆਵੇ ਤੇ ਗੁਰਦੁਆਰੇ ਬੈਠਿਆਂ ਵੀ ਨਾ ਆਵੇ। ਹੁਣ ਮੇਰਾ ਮਤਲਬ ਇਹ ਨਹੀਂ ਵੀ ਗੁਰਦੁਆਰੇ ਜਾਇਆ ਨਾ ਕਰੋ, ਮੰਦਰ ਮਸੀਤੇ ਜਾਇਆ ਨਾ ਕਰੋ। ਮੇਰਾ ਮਤਲਬ ਇਹ ਹੈ ਕਿ ਚੰਗਾ ਸਾਹਿਤ ਪੜ੍ਹੋ, ਉੱਤਮ ਖਿਆਲਾਤ ਆਪਣੇ ਅੰਦਰ ਇਕੱਠੇ ਕਰਨ ਦਾ ਯਤਨ ਕਰੋ, ਤਾਂ ਕਿ ਤੁਹਾਡੀ ਵਾਸ਼ਨਾ ਦੇ ਨਾਲ ਉਹਨਾਂ ਵਿਚਾਰਾਂ ਦੀ ਫਾਈਟ ਹੋਵੇ ਤੇ ਉਸ ਫਾਈਟ ਵਿੱਚੋਂ ਉੱਤਮ ਵਿਚਾਰ ਜਿੱਤ ਜਾਣ ਤੇ ਤੁਹਾਡੀ ਵਾਸ਼ਨਾ ਨੂੰ ਹਾਰਨਾ ਪਵੇ। ਇੱਦਾਂ ਕੰਟਰੋਲ ਕੀਤੀ ਜਾ ਸਕਦੀ। ਇਹਦੇ ਤੋਂ ਜਿੰਨਾ ਭੱਜੋਗੇ, ਉੱਤੇ ਆਪਣੇ ਚਿੱਟੇ ਕੱਪੜੇ ਪਾ ਲਓ, ਗਲ ਵਿੱਚ ਮਾਲਾ ਪਾ ਲਓ, ਚਾਰ ਚਾਰ ਕਿਰਪਾਨਾਂ ਪਾ ਲਓ, ਦਮਾਲਾ ਬੰਨ੍ਹ ਲਓ, ਦਾੜ੍ਹੇ ਖਿਲਾਰ ਲਓ, ਜੋ ਮਰਜ਼ੀ ਕਰ ਲਓ, ਇੱਦਾਂ ਵਾਸ਼ਨਾ ਨਹੀਂ ਮਰਦੀ। ਅਗਰ ਇਸ ਤਰ੍ਹਾਂ ਵਾਸ਼ਨਾ ਮਰਦੀ ਹੁੰਦੀ ਤੇ ਇਹ ਤਾਂ ਬੜਾ ਸਰਲ ਤਰੀਕਾ ਹੈ। ਚਿੱਟੇ ਰੰਗ ਦਾ ਚੋਲਾ ਕੌਣ ਨਹੀਂ ਪਾ ਸਕਦਾ? ਗਲ ਵਿੱਚ ਲੰਮੀ ਮਾਲਾ ਕੌਣ ਨਹੀਂ ਪਾ ਸਕਦਾ? ਪਹਿਰਾਵਾ ਕੌਣ ਨਹੀਂ ਬਣਾ ਸਕਦਾ? ਇਹ ਤੇ ਬੜਾ ਸਰਲ ਤਰੀਕਾ। ਖੈਰ, ਜਿੰਨਾ ਭੱਜੋਗੇ ਵਾਸ਼ਨਾ ਤੁਹਾਡੇ ਨਾਲ ਹੀ ਭੱਜੇਗੀ, ਉਨੀ ਤੇਜ਼ ਭੱਜੇਗੀ, ਬਲਕਿ ਅੱਗੇ ਭੱਜੇਗੀ, ਤੁਹਾਡਾ ਖਹਿੜਾ ਨਹੀਂ ਛੱਡੇਗੀ। ਵਾਸ਼ਨਾ ਤੋਂ ਭੱਜ ਕੇ ਜਾਣ ਦਾ, ਬਚਣ ਦਾ ਉਪਾਅ ਹੀ ਨਹੀਂ ਹੈ। ਮੀਂਹ ਤੋਂ ਬਚਣ ਦਾ ਉਪਾਅ ਹੈ ਕਿ ਛੱਤ ਹੇਠਾਂ ਆ ਜਾਓਗੇ। ਗਰਮੀ ਤੋਂ ਬਚਣ ਦਾ ਉਪਾਅ ਹੈ ਕਿ ਛੱਤ ਹੇਠਾਂ ਆ ਜਾਓਗੇ, ਰੁੱਖ ਦੇ ਥੱਲੇ ਚਲੇ ਜਾਓਗੇ। ਵਾਸ਼ਨਾ ਤੋਂ ਬਚਣ ਵਾਸਤੇ ਨਾ ਕੋਈ ਮਕਾਨ ਹੈ, ਨਾ ਕੋਈ ਮਹਿਲ ਹੈ, ਨਾ ਕੋਈ ਰੁੱਖ ਹੈ, ਨਾ ਕੋਈ ਜਗ੍ਹਾ ਹੈ। ਹੁਣ ਜਦੋਂ ਵੀ ਕਿਧਰੇ ਅਵਸਰ ਮਿਲਦਾ ਹੈ, ਮੌਕਾ ਮਿਲਦਾ ਹੈ, ਤੇ ਅੰਦਰ ਦੀ ਵਾਸ਼ਨਾ ਹੈ ਨਾ ਜਿਹੜੀ, ਉਹ ਭੜਕ ਜਾਂਦੀ ਹੈ। ਤੇ ਜਦੋਂ ਵਾਸ਼ਨਾ ਭੜਕ ਜਾਂਦੀ ਹੈ ਤੇ ਜਿਹਦੇ ਵਿੱਚੋਂ ਭੜਕ ਕੇ ਬਾਹਰ ਆਉਂਦੀ ਹੈ, ਉਹਦਾ ਸਤਿਆਨਾਸ਼ ਕਰਕੇ ਰੱਖ ਦਿੰਦੀ ਹੈ, ਉਹਨੂੰ ਭ੍ਰਿਸ਼ਟ ਕਰਕੇ ਰੱਖ ਦਿੰਦੀ। ਜਿਵੇਂ ਲੱਕੜ ਦੇ ਅੰਦਰ ਅੱਗ ਹੁੰਦੀ ਹੈ, ਦੂਰੋਂ ਤੀਲੀ ਲੈ ਕੇ ਕੋਈ ਆਇਆ, ਉਹਨੇ ਲੱਕੜ ਨੂੰ ਟੱਚ ਕੀਤੀ, ਲੱਕੜ ਦੇ ਅੰਦਰ ਦੀ ਅੱਗ ਬਲ ਗਈ। ਬੜੇ ਲੋਕ ਕਹਿ ਦਿੰਦੇ ਨੇ ਜੀ ਮੈਂ ਤੇ ਸ਼ਾਂਤ ਬੈਠਾ ਸਾਂ, ਮੈਨੂੰ ਤੇ ਕ੍ਰੋਧ ਆਉਂਦਾ ਹੀ ਨਹੀਂ, ਇਹ ਆਇਆ ਇਹਨੇ ਆਹ ਗੱਲ ਬੋਲੀ ਤੇ ਮੈਨੂੰ ਕ੍ਰੋਧ ਆਇਆ। ਕ੍ਰੋਧ ਤੇਰੇ ਅੰਦਰ ਸੀ, ਉਹਨੇ ਤੇ ਉਹ ਜਿਹੜੀ ਗੱਲ ਕਹੀ ਉਹ ਇੱਕ ਤੀਲੀ ਲਾਈ ਸੀ, ਤੇਰੇ ਅੰਦਰ ਦਾ ਕ੍ਰੋਧ ਲਟ ਲਟ ਕਰਕੇ ਬਲਣਾ ਸ਼ੁਰੂ ਹੋਇਆ। ਤੁਸੀਂ ਕਹਿੰਦੇ ਹੋ ਕਿ ਸੁੰਦਰ ਇਸਤਰੀ ਆਈ, ਇਹਨੇ ਮੈਨੂੰ ਬਹਿਕਾਵੇ ਵਿੱਚ ਲਿਆ, ਮਿੱਠੀਆਂ ਚੋਪੜੀਆਂ ਗੱਲਾਂ ਕੀਤੀਆਂ, ਮੈਂ ਭਟਕ ਗਿਆ, ਇਹਦਾ ਕਸੂਰ ਹੈ। ਉਹਦਾ ਕਸੂਰ ਨਹੀਂ, ਉਹ ਤੇ ਬਲਦੀ ਹੋਈ ਤੀਲੀ ਆਈ ਸੀ। ਕਸੂਰ ਤੇਰਾ ਹੈ, ਤੇਰੇ ਅੰਦਰ ਦੀ ਕਾਮ ਦੀ ਵਾਸ਼ਨਾ ਭੜਕ ਗਈ, ਤੂੰ ਆਪਣੇ ਆਪ ਨੂੰ ਸੰਭਾਲ ਨਾ ਪਾਇਆ ਸਿਰਫ ਉਹਦਾ ਰੂਪ ਰੰਗ ਵੇਖ ਕੇ। ਖੈਰ, ਮੈਂ ਇਹ ਕੇਵਲ ਇਸ਼ਾਰਤਨ ਗੱਲਾਂ ਕਹਿ ਰਿਹਾ, ਇਸ਼ਾਰੇ ਮਾਤਰ ਗੱਲਾਂ ਕਹਿ ਰਿਹਾ। ਖੈਰ, ਅਵਸਰ ਮਿਲਦਿਆਂ ਤੁਹਾਡੇ ਅੰਦਰ ਦੀ ਵਾਸ਼ਨਾ ਭੜਕ ਜਾਂਦੀ ਹੈ, ਤੁਸੀਂ ਕਾਮੀ ਹੋ ਜਾਂਦੇ ਹੋ, ਕ੍ਰੋਧੀ ਹੋ ਜਾਂਦੇ ਹੋ, ਚੋਰ ਬਣ ਜਾਂਦੇ ਹੋ, ਲੋਭੀ ਬਣ ਜਾਂਦੇ ਹੋ। ਤੁਹਾਡੀ ਵਾਸ਼ਨਾ ਤੁਹਾਡੇ ਅੰਦਰ ਦੱਬੀ ਹੈ, ਕਿਧਰੇ ਬਾਹਰੋਂ ਨਹੀਂ ਆਉਂਦੀ। ਖੈਰ, ਇਸੇ ਲਈ ਹੁਣ ਅਗਲੇ ਨੁਕਤੇ ਨੂੰ ਬੜੇ ਧਿਆਨ ਨਾਲ ਸੁਣ ਲਿਓ। ਇਸੇ ਲਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਸਾਨੂੰ ਰਾਹ ਵਿਖਾਇਆ, ਜਿਹੜਾ ਰਾਹ ਰੱਬ ਤੱਕ ਜਾਂਦਾ ਹੈ, ਜਿਹੜਾ ਰਾਹ ਆਪਣੇ ਆਪ ਨੂੰ ਖੋਜਣ ਤੱਕ ਜਾਂਦਾ ਹੈ, ਉਹ ਗ੍ਰਹਿਸਤ ਦੇ ਵਿੱਚੋਂ, ਦੁਨੀਆ ਦੇ ਵਿੱਚੋਂ, ਸਮਾਜ ਦੇ ਵਿੱਚੋਂ ਦੀ ਹੋ ਕੇ ਜਾਂਦਾ ਹੈ। ਗੁਰੂ ਪਾਤਸ਼ਾਹ ਸਮਾਜ ਤੋਂ ਭੱਜੇ ਨਹੀਂ ਹੈ, ਦੁਨੀਆ ਤੋਂ ਭੱਜੇ ਨਹੀਂ ਹੈ, ਨਾ ਘਰ ਵਾਲੀ ਤੋਂ ਭੱਜੇ ਨੇ, ਨਾ ਬੱਚਿਆਂ ਤੋਂ ਭੱਜੇ ਨੇ, ਨਾ ਪਰਿਵਾਰ ਤੋਂ ਭੱਜੇ ਨੇ, ਦੌੜੇ ਨਹੀਂ ਹੈ। ਘਰ ਵਾਲੀ ਹੈ, ਦੋ ਬੱਚਿਆਂ ਦਾ ਜਨਮ ਹੋਇਆ ਹੈ ਔਰ ਘਰ ਦੇ ਅੰਦਰ ਦੋਵੇਂ ਪੁੱਤਰ ਨੇ, ਸ੍ਰੀ ਚੰਦ ਤੇ ਲਖਮੀ ਦਾਸ। ਖੈਰ, ਭੱਜੇ ਨਹੀਂ ਹੈ। ਅੱਜ ਆ ਜਿਹੜਾ ਸਾਰਾ ਸਾਧੂ ਸਮਾਜ ਭੱਜਦਾ ਹੈ ਜੀ, ਅਸੀਂ ਸਾਧੂ ਬਣ ਗਏ, ਸਾਧੂ ਬਣ ਗਏ। ਤੁਸੀਂ ਗੁਰੂ ਨਾਨਕ ਨਾਲੋਂ ਵੱਡੇ ਸਾਧੂ ਬਣ ਗਏ? ਤੁਹਾਡੇ ਤੇ ਪੱਲੇ ਹੀ ਕੱਖ ਨਹੀਂ, ਤੁਸੀਂ ਗੁਰੂ ਨਾਨਕ ਦੀ ਖਾਕ ਵੀ ਨਹੀਂ ਹੋ। ਆਪਣੇ ਆਪ ਨੂੰ ਸਾਧੂ ਕਹਿੰਦੇ ਹੋ। ਹਾਂ, ਤੁਸੀਂ ਸਾਧੂ ਹੋ ਸਿਰਫ ਉਹਨਾਂ ਦੀ ਨਜ਼ਰ ਦੇ ਅੰਦਰ ਜਿਹੜੇ ਅੰਨ੍ਹੇ ਤੇ ਅਗਿਆਨੀ ਲੋਕ ਨੇ, ਜਿਹੜੇ ਗੁਰੂ ਨਾਨਕ ਦੇ ਸਿੱਖ ਨੇ। ਗੁਰੂ ਨਾਨਕ ਦੀ ਸਿੱਖ ਦੀ ਨਜ਼ਰ ਦੇ ਅੰਦਰ ਤੁਸੀਂ ਅਜੇ sikhi ਦੇ ਪਹਿਲੇ ਪੜਾਅ ਤੇ ਵੀ ਨਹੀਂ ਆਏ। ਤੁਸੀਂ ਤੇ ਅੱਗੇ sikhi ਦੇ ਅੰਦਰ ਪਹਿਲਾ ਸਟੈਪ ਵੀ ਅਜੇ ਨਹੀਂ ਪੁੱਟਿਆ, ਇੰਨਾ ਵੀ ਸਫ਼ਰ ਤੈਅ ਨਹੀਂ ਕੀਤਾ। ਤੁਸੀਂ ਦਮਗਜੇ ਮਾਰਦੇ ਹੋ ਅਸੀਂ ਸਾਧੂ ਹਾਂ, ਸਾਧੂ। ਕੋਈ ਸਾਧੂ ਨਹੀਂ, ਤੁਸੀਂ ਵਾਸ਼ਨਾ ਦੇ ਪਲੂਰੇ ਹੋ, ਤੁਹਾਡੇ ਅੰਦਰ ਵਾਸ਼ਨਾ ਭਰੀ ਹੈ। ਜੇ ਨਹੀਂ ਯਕੀਨ ਆਉਂਦਾ ਤੇ ਇੱਕ ਗੱਲ ਹੋਰ ਕਵਾਂ, ਕਿਸੇ ਘਰ ਦੇ ਅੰਦਰੋਂ ਤੁਹਾਨੂੰ 10 ਰੁਪਈਏ ਮੱਥਾ ਕੋਈ ਨਾ ਟੇਕੇ, ਨਾ ਦੇਵੇ, ਤੁਹਾਡੇ ਤੇਵਰ ਵੇਖਣ ਵਾਲੇ ਹੁੰਦੇ ਨੇ, 50 ਗੱਲਾਂ ਕਰਦੇ ਹੋ। ਅਗਲੀ ਵਾਰੀ ਕੋਈ ਤੁਹਾਨੂੰ ਪਰਖਣ ਲਈ ਕਹਿ ਦੇ ਨਾ ਫਲਾਣੇ ਦੇ ਘਰ ਦੇ ਅੰਦਰ ਚਲੀਏ, ਉਹ ਕਹਿੰਦਾ ਅਸੀਂ ਚਾਹ ਤਿਆਰ ਕੀਤੀ, ਆਪਾਂ ਪੀ ਕੇ ਆਉਣੀ, ਤੁਸੀਂ ਹਜ਼ਾਰ ਬਹਾਨੇ ਲਾ ਕੇ ਟਾਲਣ ਦੀ ਕੋਸ਼ਿਸ਼ ਕਰਦੇ ਹੋ। ਤੇ ਜਿਹੜਾ ਚੰਗੇ ਪੈਸੇ ਦਿੰਦਾ ਹੈ ਉਹਦੇ ਫਾਰਮਾਂ ਤੇ, ਉਹਦੀਆਂ ਕੋਠੀਆਂ ਤੇ, ਉਹਦੇ ਘਰਾਂ ਵਿੱਚ ਜਾ ਜਾ ਕੇ ਤੁਸੀਂ ਕਈ ਕਈ ਦਿਨ ਰਹਿੰਦੇ ਹੋ। ਜੇ ਵਾਸ਼ਨਾ ਦੇ ਪਲੂਰੇ ਨਹੀਂ ਤੇ ਹਰ ਚੌਥੇ ਦਿਨ ਬਾਹਰ ਕੀ ਲੈਣ ਆਉਂਦੇ ਹੋ? ਤੁਹਾਨੂੰ ਪਤਾ ਹੈ ਵੀ ਬਾਹਰੋਂ ਮਾਇਆ ਚੰਗੀ ਚੋਖੀ ਮਿਲ ਜਾਂਦੀ। ਖੈਰ, ਵਾਸ਼ਨਾ ਕਈ ਤਰ੍ਹਾਂ ਦੀ ਹੁੰਦੀ ਹੈ। ਘਰ ਵਾਲੀਆਂ ਛੱਡੀਆਂ ਪਰ ਅੰਦਰੋਂ ਵਾਸ਼ਨਾ ਨਹੀਂ ਗਈ, ਨਜ਼ਰ ਅੱਜ ਵੀ ਮੈਲੀ ਏ, ਮਨ ਅੱਜ ਵੀ ਮੈਲਾ ਹੈ। ਜਿਹਨੂੰ ਪਾਤਸ਼ਾਹ ਕਹਿੰਦੇ ਨੇ ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਜਿਹਨੂੰ ਪਾਤਸ਼ਾਹ ਦੂਜੇ ਢੰਗ ਨਾਲ ਕਹਿੰਦੇ ਨੇ ਵੀ ਘਰ ਕੀ ਨਾਰ ਤਿਆਗੇ ਅੰਧਾ। ਇਹ ਬਾਣੀ ਦੇ ਬੋਲ ਨੇ, ਇਹ ਕਿਸੇ ਕਵੀ ਦੇ ਨਹੀਂ ਲਿਖੇ ਵੀ ਤੁਹਾਡੇ ਕਵੀ ਨੇ ਇਦਾਂ ਨਹੀਂ ਸੀ ਕਹਿਣਾ ਤੇ ਸਾਡੇ ਕਵੀ ਨੇ ਕਹਿਤਾ। ਜਗਤ ਮਾਲਕ ਦੇ ਬੋਲ ਨੇ, ਗੁਰੂ ਦੇ ਬੋਲ ਨੇ। ਉਹ ਕਹਿੰਦੇ ਨੇ ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੇ ਧੰਦਾ। ਤੁਹਾਡੇ ਵਿੱਚੋਂ ਕਿੰਨੇ ਨੇ ਜਿਹੜੇ ਆਪਣੇ ਛਾਤੀ ਤੇ ਹੱਥ ਰੱਖ ਕੇ ਵੇਖਿਓ ਵੀ ਕਿੰਨੇ ਸ਼ੁੱਧ ਨੇ? ਹਰ ਚੌਥੇ ਦਿਨ ਤੇ ਕਿਸੇ ਨਾ ਕਿਸੇ ਦਾ ਕਿੱਸਾ ਬਾਹਰ ਆਇਆ ਹੁੰਦਾ, ਤੁਹਾਡੇ ਚੇਲਿਆਂ ਦਾ, ਤੁਹਾਡੇ ਚਪਾਟਿਆਂ ਦਾ, ਤੁਹਾਡੇ ਆਪਣੇ ਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੀਆਂ ਗੱਲਾਂ ਖੋਲ੍ਹਦੇ ਮਿਲਦੇ ਨੇ ਵੀ ਸਾਡਾ ਇਦਾਂ ਤੇ ਸਾਡਾ ਇਦਾਂ। ਖੈਰ, ਵਾਸ਼ਨਾ ਪ੍ਰਗਾੜ੍ਹ ਰੂਪ ਧਾਰੇਗੀ ਜਿੰਨਾ ਇਹਦੇ ਤੋਂ ਭੱਜਣ ਦੀ ਕੋਸ਼ਿਸ਼ ਕਰੋਗੇ। ਕਾਇਰ ਨੇ ਉਹ ਲੋਕ, ਮਹਾਕਾਇਰ ਨੇ ਉਹ ਲੋਕ ਜੋ ਜਨਮ ਦੇਣ ਵਾਲੀ ਮਾਂ ਨੂੰ ਛੱਡ ਕੇ ਭੱਜਦੇ ਨੇ ਤੇ ਜਨਮ ਦੇਣ ਵਾਲੀ, ਆਪਣੇ ਬੱਚਿਆਂ ਦੇ ਜਨਮ ਦੇਣ ਵਾਲੀ ਘਰ ਵਾਲੀ ਨੂੰ ਛੱਡ ਕੇ ਭੱਜਦੇ ਨੇ। ਗੁਰੂ ਨਾਨਕ ਪਾਤਸ਼ਾਹ ਨਹੀਂ ਭੱਜੇ। ਉਹਨਾਂ ਨੂੰ ਪਤਾ ਸੀ ਜਿਹੜਾ ਰਾਹ ਮੈਂ ਦੇਣਾ ਹੈ, ਜਿਹੜਾ ਰਾਹ ਮੈਂ ਵਿਖਾਉਣਾ ਹੈ, ਉਹ ਇੱਥੋਂ ਦੀ ਹੋ ਕੇ ਗੁਜ਼ਰੇਗਾ। ਜਦੋਂ ਇਹਦੀ ਵਾਸ਼ਨਾ ਭੜਕੇਗੀ, ਘਰ ਵਾਲੀ ਕੋਲ ਹੋਏਗੀ, ਮੋਹ ਭੜਕੇਗਾ, ਬੱਚੇ ਕੋਲ ਹੋਣਗੇ, ਘਰ ਦੇ ਵਿੱਚ ਰਹਿੰਦਾ ਰਹਿੰਦਾ, ਘਰ ਵਿੱਚ ਰਹਿੰਦਾ ਰਹਿੰਦਾ ਆਪਣੇ ਅੰਦਰ ਵਸਦੇ ਹੋਏ ਰੱਬ ਨੂੰ ਇਦਾਂ ਮਿਲ ਪਾਏਗਾ। ਪਰ ਤੁਸੀਂ ਤੇ ਬਣਾ ਲਿਆ ਪਖੰਡ, ਤੁਸੀਂ ਤੇ ਬਣਾ ਲਏ ਡੇਰੇ, ਤੇ ਤੁਹਾਡੇ ਡੇਰੇ ਕਾਮਯਾਬ ਵੀ ਨੇ। ਪਤਾ ਕਿਉਂ ਕਾਮਯਾਬ ਨੇ? ਕਿਉਂਕਿ ਉੱਲੂਆਂ ਦੀ ਭੀੜ ਬੜੀ ਹੈ, ਅਗਿਆਨੀਆਂ ਦੀ ਭੀੜ ਬੜੀ ਹੈ, ਅੰਨ੍ਹਿਆਂ ਦੀ ਭੀੜ ਬੜੀ ਹੈ। ਤੁਸੀਂ ਅੰਨ੍ਹਿਆਂ ਦੇ ਅੰਦਰ ਕਾਣੇ ਰਾਜੇ ਬਣ ਕੇ ਬਹਿਣ ਦਾ ਯਤਨ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ